ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਫੇਰ ਸ਼ੂਟ ਕਰ ਰਹੇ ਹਾਂ ਕਲਾਸਿਕ ਕਾਰ ਬਾਜ਼ਾਰ ਤੇ। ਰੋਡ ਤੇ ਹੈਗਾ ਬਾਈ ਉਹਨਾਂ ਦਾ ਕਲਾਸਿਕ ਕਾਰ ਬਾਜ਼ਾਰ, ਭਾਦਸੋਂ ਰੋਡ ਪੈਂਦਾ ਜੀ। ਗੱਡੀਆਂ 'ਚ ਬਹੁਤ ਖੜੀਆਂ ਨੇਗੀਆਂ ਸਟਾਕ ਦੇ ਵਿੱਚ। ਪਹਿਲੀ ਉਹ ਗੱਡੀ ਖੜੀ ਹੈ ਕਾਲੇ ਰੰਗ ਦੀ ਕਰੇਟਾ। ਵੀਰੇ ਤੋਂ ਨਾ ਗੱਡੀ ਬਾਰੇ ਡਿਟੇਲ ਲੈਂਦੇ ਆ। ਹਾਂਜੀ ਵੀਰੇ, ਡਿਟੇਲ ਕੀ ਹੈ ਜੀ ਗੱਡੀ ਦੀ?
ਗੱਡੀ ਵੀਰੇ ਕਰੇਟਾ 2015 ਮਾਡਲ ਆ, 1.6 ਇੰਜਨ ਆ, SX model ਆ।
ਜੀ। ਓਕੇ।
ਸੈਕਿੰਡ ਓਨਰ ਦੀ ਕਾਰ ਆ, ਗੱਡੀ 1,07,000 ਚੱਲੀ ਆ।
ਠੀਕ ਹੈ ਜੀ।
ਲੋਨ ਗੱਡੀ ਦੇ ਫੈਸਿਲਿਟੀ, ਲੋਨ ਫੈਸਿਲਿਟੀ ਅਵੇਲੇਬਲ ਆ।
ਜੀ।
ਪੰਜਾਬ ਨੰਬਰ ਦੀ ਗੱਡੀ ਆ, ਪੱਕੇ ਨੰਬਰ ਦੀ ਆ।
ਠੀਕ ਹੈ।
ਗੱਡੀ ਇੰਟੀਰੀਅਰ ਵਾਈਜ਼ ਗੱਡੀ ਬਿਲਕੁਲ ਨਵੀਂ ਆ।
ਠੀਕ ਹੈ। ਇੱਕ ਵਾਰੀ ਵੀਰੇ ਤੁਸੀਂ ਇੰਟੀਰੀਅਰ ਵੀ ਚੈੱਕ ਕਰਾਓ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਪਈ ਹੈ, ਤੁਸੀਂ ਦੇਖ ਸਕਦੇ ਹੋ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੈ, ਬਿਲਕੁਲ ਮਿੰਟ ਕੰਡੀਸ਼ਨ ਦੀ ਕਾਰ ਹੈ। ਤੇ ਡਿਮਾਂਡ ਕਿੰਨੀ ਕਰਦੇ ਆ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਇਹਦੀ ਹੈਗੀ ਆ ਜੀ 6,25,000।
ਠੀਕ ਹੈ।
ਲੋਨ ਆਪਾਂ ਗੱਡੀ ਤੇ ਕਰਵਾ ਦਾਂਗੇ, ਇੰਸ਼ੋਰੈਂਸ ਗੱਡੀ ਦੀ ਪਈ ਆ।
ਠੀਕ ਹੈ, ਬਾਕੀ ਮੌਕੇ ਤੇ ਵਧੀਆ ਮਾਣ ਤਾਣ ਕੀਤਾ ਜਾਊ।
ਮੌਕੇ ਤੇ ਕਰ ਦਾਂਗੇ ਵੀਰੇ।
ਠੀਕ ਹੈ ਬਾਈ ਜੀ, ਵੀਡੀਓ ਦੇਖ ਕੇ ਆਉਂਗੇ, ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ। ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ ਜੇ ਕੋਈ ਹੋਰ ਡਿਟੇਲ ਲੈਣੀ ਹੈ। ਅਗਲੀ ਗੱਡੀ ਆ ਗਈ ਆਪਣੇ ਕੋਲੇ ਸਵਿਫਟ, ਮੋਹਾਲੀ ਦੇ ਨੰਬਰ ਦੀ, PB 65 number ਗੱਡੀ ਹੈ ਜੀ, ਤੁਸੀਂ ਦੇਖ ਸਕਦੇ ਹੋ ਇੱਕ ਵਾਰੀ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 2011 ਮਾਡਲ ਆ, ਫਸਟ ਓਨਰ ਆ, ਲੱਖ ਸਵਾ ਲੱਖ ਗੱਡੀ ਚੱਲੀ ਆ ਜੀ।
ਜੀ।
ਗੱਡੀ ਦੇ ਪੇਪਰ ਸਾਰੇ ਪੂਰੇ ਨੇ, ਚਾਰੋਂ ਟਾਇਰ ਗੱਡੀ ਦੇ ਨਾਲ ਦੇ ਨੇ।
ਓਕੇ। ਠੀਕ ਹੈ।
ਗੱਡੀ ਇੰਟੀਰੀਅਰ ਵਾਈਜ਼ ਗੱਡੀ ਸਾਫ਼ ਆ ਬਿਲਕੁਲ ਅੰਦਰੋਂ।
ਜੀ।
VDI model ਆ, ਡੀਜ਼ਲ ਵੇਰੀਐਂਟ।
ਠੀਕ ਹੈ ਜੀ। ਇੱਕ ਵਾਰੀ ਵੀਰੇ ਤੁਸੀਂ ਇੰਟੀਰੀਅਰ ਚੈੱਕ ਕਰੋ ਜੀ ਗੱਡੀ ਦਾ। ਦੇਖੋ ਵੀਰੇ, ਇੰਟੀਰੀਅਰ ਚੈੱਕ ਕਰੋ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ। ਡਿਮਾਂਡ ਕਿੰਨੀ ਕਰਦੇ ਆ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਦੀ ਕਰਦੇ ਆ 2,30,000।
ਠੀਕ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਬਾਕੀ ਮੌਕੇ ਤੇ ਕਰ।
ਅਗਲੀ ਗੱਡੀ ਬਾਈ ਜੀ ਆਪਣੇ ਕੋਲੇ ਆ ਗਈ i20। ਤੁਸੀਂ ਇਹ ਵੀ ਇੱਕ ਵਾਰੀ ਗੱਡੀ ਚੈੱਕ ਕਰੋ, ਗੱਡੀ ਬਹੁਤ ਸੋਹਣੀ ਹੈ ਜੀ। ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਸਿੰਗਲ ਸਕ੍ਰੈਚ ਨਹੀਂ ਗੱਡੀ ਤੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 2021 ਮਾਡਲ ਆ, ਫਸਟ ਓਨਰ ਗੱਡੀ ਆ ਤੇ ਗੱਡੀ 46,000 ਚੱਲੀ ਆ, ਸਿਰਫ 46,000, ਪੈਟਰੋਲ ਵੇਰੀਐਂਟ ਆ, ਇਹ ਮਤਲਬ ਸਪੋਰਟਸ ਮਾਡਲ ਆ।
ਜੀ। ਜੀ। ਸਿਰਫ 46,000? ਠੀਕ ਹੈ ਜੀ। ਇੱਕ ਵਾਰੀ ਵੀਰੇ ਇੰਟੀਰੀਅਰ ਵੀ ਗੱਡੀ ਦਾ ਚੈੱਕ ਕਰਾ ਦਿਓ ਜੀ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਪਈ ਹੈ, ਤੁਸੀਂ ਦੇਖੋ। ਸੀਟ ਕਵਰ ਗੱਡੀ ਦੇ ਵਧੀਆ ਪਏ ਨੇ ਜੀ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਇੰਟੀਰੀਅਰ ਦੀ ਗੱਡੀ ਬਿਲਕੁਲ ਨਵੀਂ ਆ, ਓਰੀਜਨਲ ਕਾਰ।
ਬਿਲਕੁਲ ਨਵੀਂ ਕਾਰ ਹੈ ਜੀ। ਜੇ ਤੁਸੀਂ ਕੋਈ ਵਧੀਆ ਕੰਡੀਸ਼ਨ ਦੀ i20 ਲੱਭ ਰਹੇ ਹੋ, ਤੁਸੀਂ ਲੈ ਕੇ ਜਾ ਸਕਦੇ ਹੋ ਬਾਈ। ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਤੇ ਠੀਕ ਹੈ ਜੀ।
ਪੰਜ ਟਾਇਰ ਨੇ ਵੀਰੇ, ਪੰਜੇ ਨਵੇਂ ਨੇ ਗੱਡੀ।
ਡਿਮਾਂਡ ਕਿੰਨੀ ਕਰਦੇ ਆ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਦੀ ਕਰਦੇ ਆ 6.25 ਲੱਖ ਜੀ,
6.25 ਲੱਖ ਰੁਪਏ। ਬਾਕੀ ਬਾਈ ਤੁਹਾਡਾ ਵਧੀਆ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਫਸਟ ਓਨਰ ਆ।
ਠੀਕ ਹੈ ਜੀ। ਅਗਲੀ ਗੱਡੀ ਆਪਾਂ ਫੇਰ ਤੁਹਾਨੂੰ ਦੇ ਦੇਣੀ ਆ ਸਵਿਫਟ ਡਿਜ਼ਾਇਰ। ਤੁਸੀਂ ਇੱਕ ਵਾਰੀ ਗੱਡੀ ਚੈੱਕ ਕਰੋ, ਗੱਡੀ ਇਹ ਵੀ ਪੂਰੀ ਸਾਫ਼ ਪਈ ਹੈ, ਨਾਨ ਐਕਸੀਡੈਂਟਲ ਕਾਰ ਹੈ, ਤੁਸੀਂ ਦੇਖ ਸਕਦੇ ਹੋ। ਸਾਰੀ ਗੱਡੀ ਵਧੀਆ ਜੀ।
ਇਹ ਵੀਰੇ ਹੈਗੀ ਆ 2013 ਮਾਡਲ ਆ, ਸੈਕਿੰਡ ਓਨਰ ਗੱਡੀ ਆ, VDI diesel variant Dzire, 77,000 ਗੱਡੀ ਵਿਦ ਸਰਵਿਸ ਰਿਕਾਰਡ ਚੱਲੀ ਆ।
ਜੀ। okay. ਠੀਕ ਹੈ ਜੀ। ਜੇ ਬੰਦਾ ਕੋਈ ਡਿੱਗੀ ਵਾਲੀ ਗੱਡੀ ਲੱਭਦਾ ਡਿਜ਼ਾਇਰ, ਤਾਂ ਬਾਈ ਉਹਦੇ ਲਈ ਗੱਡੀ ਵਧੀਆ ਰਹੂਗੀ। ਇੱਕ ਵਾਰੀ ਇਧਰੋਂ ਆ ਕੇ ਮੈਂ ਕਹੂੰਗਾ ਵੀ ਇੰਟੀਰੀਅਰ ਚੈੱਕ ਕਰਾਓ ਗੱਡੀ ਦਾ।
ਅੰਦਰੋਂ ਗੱਡੀ ਬਿਲਕੁਲ ਸਾਫ਼ ਆ ਵੀਰੇ, ਨੀਟ ਐਂਡ ਕਲੀਨ ਗੱਡੀ।
ਜੀ। ਦੇਖੋ ਵੀਰੇ, ਇੰਟੀਰੀਅਰ ਗੱਡੀ ਦਾ ਬਹੁਤ ਜ਼ਿਆਦਾ ਸਾਫ਼ ਸੁਥਰਾ ਜੀ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਬਹੁਤ ਜ਼ਿਆਦਾ ਵਧੀਆ ਹੋਈ ਹੋਈ ਹੈ। ਜੇ ਤੁਸੀਂ ਕੋਈ ਸਵਿਫਟ ਗੱਡੀ ਲੱਭ ਰਹੇ ਹੋ ਤਾਂ ਇਹ ਤੁਸੀਂ ਲੈ ਕੇ ਜਾ ਸਕਦੇ ਹੋ, ਸਵਿਫਟ ਡਿਜ਼ਾਇਰ। ਇਹਦੀ ਕਿੰਨੀ ਡਿਮਾਂਡ ਹੈ ਵੀਰੇ?
ਇਹਦੀ ਡਿਮਾਂਡ ਵੀਰੇ ਆਪਾਂ ਕਰਦੇ ਆ 3,75,000।
ਜੀ।
ਬਾਕੀ ਗੱਡੀ ਤੇ ਲੋਨ ਵਗੈਰਾ ਹੋ ਜਾਊਗਾ ਜੀ।
ਜੀ।
ਐਕਸੀਡੈਂਟ ਦੀ ਆਪਣੀ ਗਾਰੰਟੀ ਆ ਵੀਰੇ।
ਕਿਤੋਂ ਲੱਗੀ ਵੱਜੀ ਗੱਡੀ, ਕਿਤੋਂ ਪੀਸ ਚੇਂਜ ਹੋਵੇ, ਗੱਡੀ ਆਪਾਂ ਵਾਪਸ ਕਰਾਂਗੇ ਜੀ।
ਠੀਕ ਹੈ ਜੀ। ਸੋ ਬਾਈ ਪੂਰੀ ਗਾਰੰਟੀ ਹੈ ਬਾਈ ਹੁਣਾਂ ਦੀ। ਅਗਲੀ ਗੱਡੀ ਤੁਹਾਡੇ ਲਈ ਨਾ ਜਮਾ ਓਕੇ ਪੀਸ ਲੈ ਕੇ ਆਏ ਆ, ਤੁਸੀਂ ਚੈੱਕ ਕਰੋ। ਵਰਨਾ ਚਿੱਟੇ ਰੰਗ ਦੀ ਗੱਡੀ ਆ, ਤੁਸੀਂ ਇੱਕ ਵਾਰੀ ਗੱਡੀ ਤੇ ਕੈਮਰਾ ਘੁਮਾ ਦਿਓ ਚਾਰੇ ਪਾਸੇ। ਸਾਰੀ ਗੱਡੀ ਬਹੁਤ ਵਧੀਆ ਪਈ ਹੈ ਜੀ, ਮਿੰਟ ਕੰਡੀਸ਼ਨ ਦੀ ਕਾਰ ਹੈ। ਵੀਰੇ ਤੋਂ ਨਾ ਇਹਦੀ ਵੀ ਡਿਟੇਲ ਲੈਂਦੇ ਆ। ਹਾਂਜੀ ਵੀਰੇ, ਇਹਦੀ ਕੀ ਡਿਟੇਲ ਹੈ ਜੀ ਗੱਡੀ ਦੀ?
ਇਹ ਵੀਰੇ 2019 ਮਾਡਲ ਆ, ਆਟੋਮੈਟਿਕ ਆ, ਸੈਕਿੰਡ ਓਨਰ ਆ ਗੱਡੀ, ਲੱਖ ਸਵਾ ਲੱਖ ਚੱਲੀ ਆ ਗੱਡੀ।
ਜੀ। ਜੀ। ਠੀਕ ਹੈ ਜੀ।
ਪੰਜਾਬ ਨੰਬਰ ਦੀ ਆ, ਪੱਕੇ ਨੰਬਰ ਦੀ ਕਾਰ ਆ, ਆਟੋਮੈਟਿਕ ਸਨਰੂਫ ਵਾਲਾ ਵੇਰੀਐਂਟ ਆ, ਸੀਟ ਕਵਰ ਪ੍ਰੀਮੀਅਮ ਪਏ ਹੋਏ ਨੇ, ਮੈਟਸ, ਮਤਲਬ ਓਕੇ ਰਿਪੋਰਟ ਆ ਗੱਡੀ ਦੀ ਪੂਰੀ।
ਠੀਕ ਹੈ। ਠੀਕ ਹੈ ਜੀ। ਇੱਕ ਵਾਰੀ ਵੀਰੇ ਇੰਟੀਰੀਅਰ ਵੀ ਚੈੱਕ ਕਰਾ ਦਿਓ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਇਹ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦੇਖੋ। ਆ ਜਾਓ ਜੀ, ਤੁਸੀਂ ਇੰਟੀਰੀਅਰ ਚੈੱਕ ਕਰੋ ਜੀ ਗੱਡੀ ਦਾ।
Premium seat cover, mats top ਦੇ ਪਏ ਹੋਏ ਨੇ, LED ਵਗੈਰਾ, ਪ੍ਰੋਜੈਕਟਰ ਵਾਲੀਆਂ ਲਾਈਟਾਂ ਪਈਆਂ ਹੋਈਆਂ।
ਠੀਕ ਹੈ ਬਾਈ ਜੀ, ਇੰਟੀਰੀਅਰ ਵੀ ਗੱਡੀ ਦਾ ਬਹੁਤ ਸੋਹਣਾ ਹੈ। ਗੱਡੀ ਦੇ ਨਾ ਸੀਟ ਕਵਰ ਬਹੁਤ ਜ਼ਿਆਦਾ ਪ੍ਰੀਮੀਅਮ ਲੱਗੇ ਹੋਏ ਨੇ। ਤੇ ਇਹਦੀ ਡਿਮਾਂਡ ਕਿੰਨੀ ਕਰਦੇ ਆ ਵੀਰੇ ਆਪਾਂ?
ਇਹਦੀ ਡਿਮਾਂਡ ਵੀਰੇ ਕਰਦੇ ਆ ਆਪਾਂ 7.5 ਲੱਖ ਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਵਧੀਆ ਮਾਣ ਤਾਣ ਕੀਤਾ ਜਾਊ।
ਬਾਕੀ ਮੌਕੇ ਤੇ ਕਰ ਦਾਂਗੇ।
ਠੀਕ ਹੈ। ਇੱਕ ਗੱਡੀ ਵੀਰੇ ਤੁਹਾਨੂੰ ਹੋਰ ਚੈੱਕ ਕਰਾਨੀ ਹੈ ਜੀ, ਸਵਿਫਟ। ਜੇ ਕੋਈ ਬੰਦਾ ਕਹਿੰਦਾ ਵੀ ਗ੍ਰੇ ਕਲਰ ਦੀ ਸਵਿਫਟ ਲੈਣੀ ਹੈ ਤਾਂ ਤੁਹਾਡੇ ਲਈ ਇਹ ਗੱਡੀ ਵਧੀਆ ਰਹੂਗੀ। ਪੱਕੇ ਪੰਜਾਬ ਨੰਬਰ ਦੀ ਪਟਿਆਲੇ ਦੀ ਗੱਡੀ ਹੈ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਗੱਡੀ ਇਹ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਜੀ। ਇਹਦੀ ਕੀ ਡਿਟੇਲ ਹੈ ਵੀਰੇ?
2011 ਮਾਡਲ ਆ ਵੀਰੇ, ਸੈਕਿੰਡ ਓਨਰ ਆ, VDI model ਆ ਇਹ।
ਜੀ। ਜੀ।
ਸਾਲ ਦੀ ਇੰਸ਼ੋਰੈਂਸ ਆ ਪਈ ਆ ਗੱਡੀ ਦੀ, 65 ਪੈਸੇ ਟਾਇਰ ਪਏ ਨੇ, ਸੀਟ ਕਵਰ, ਮੈਟਸ ਵਗੈਰਾ ਗੱਡੀ ਦੇ ਲੱਗੇ ਹੋਏ ਨੇ ਜੀ।
ਓਕੇ। ਠੀਕ ਹੈ ਜੀ। ਇੱਕ ਵਾਰੀ ਵੀਰੇ ਇੰਟੀਰੀਅਰ ਵੀ ਚੈੱਕ ਕਰਾ ਦਿਓ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ, ਤੁਸੀਂ ਦੇਖੋ। ਦੇਖੋ ਵੀਰੇ, ਇੰਟੀਰੀਅਰ ਚੈੱਕ ਕਰੋ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਵੀਰੇ ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ ਆ ਵੀਰੇ 2,75,000।
ਠੀਕ ਹੈ ਜੀ। ਅਗਲੀ ਗੱਡੀ ਆ ਗਈ ਜੀ।
ਨਿਊ ਸ਼ੇਪ ਆ।
ਠੀਕ ਹੈ ਜੀ। ਅਗਲੀ ਗੱਡੀ ਆ ਗਈ ਵੀਰੇ ਆਪਣੇ ਕੋਲੇ i10। ਇੱਕ ਵਾਰੀ ਤੁਸੀਂ ਆਹ ਵੀ ਗੱਡੀ ਚੈੱਕ ਕਰੋ। ਜੇ ਕੋਈ ਬੰਦਾ ਛੋਟੇ ਰੇਟ ਦੇ ਵਿੱਚ ਗੱਡੀ ਲੱਭ ਰਿਹਾ ਵਧੀਆ ਜੀ, ਤਾਂ ਉਹਦੇ ਲਈ i10 ਲਿਆਏ ਆਪਾਂ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 2013 ਮਾਡਲ ਆ, i10 ਆ, ਪੈਟਰੋਲ ਵੇਰੀਐਂਟ ਆ ਇਹ।
ਜੀ।
ਮਤਲਬ ਜੇ ਕਿਸੇ ਨੇ ਘੱਟ ਬਜਟ 'ਚ ਗੱਡੀ ਲੈਣੀ ਹੋਵੇ, ਉਹਦੇ ਲਈ ਸਭ ਤੋਂ ਬੈਸਟ ਕਾਰ ਆ ਇਹ।
ਠੀਕ ਹੈ ਜੀ।
ਪੱਕੇ ਪੰਜਾਬ ਨੰਬਰ ਦੀ ਆ, ਸੈਕਿੰਡ ਓਨਰ ਆ ਇਹ। ਮਤਲਬ ਆਪਣਾ ਰੇਟ ਹੈਗਾ ਇਹਦਾ 2,60,000 ਜੀ।
ਠੀਕ ਹੈ, ਬਹੁਤ ਛੋਟੇ ਜਿਹੇ ਰੇਟ ਤੇ ਗੱਡੀ ਦੇ ਦੇਣੀ। ਇੱਕ ਵਾਰੀ ਇੰਟੀਰੀਅਰ ਵੀ ਚੈੱਕ ਕਰਾ ਦਿਓ ਵੀਰੇ ਗੱਡੀ ਦਾ। ਇੰਟੀਰੀਅਰ ਦੀ ਵੀ ਗੱਡੀ ਬਿਲਕੁਲ ਸਾਫ਼ ਪਈ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ ਜੀ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਜੇ ਕੋਈ ਬੰਦਾ ਫੈਮਿਲੀ ਕਾਰ ਲੱਭ ਰਿਹਾ, ਸਾਫ਼ ਸੁਥਰੀ ਗੱਡੀ ਲੱਭ ਰਿਹਾ, ਤਾਂ ਉਹਦੇ ਲਈ ਗੱਡੀ ਵਧੀਆ ਰਹੂਗੀ। ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ ਜੇ ਤੁਸੀਂ ਕੋਈ ਹੋਰ ਡਿਟੇਲ ਲੈਣੀ ਹੈ। ਗੱਡੀ ਅੱਗੇ ਇੱਕ ਹੋਰ ਤੁਹਾਨੂੰ ਚੈੱਕ ਕਰਾਉਂਦੇ ਆ, ਅਲਟੋ। ਜੇ ਕੋਈ ਬੰਦਾ ਅਲਟੋ ਲੱਭ ਰਿਹਾ ਨਾ, ਤਾਂ ਬਾਈ ਉਹਦੇ ਲਈ ਗੱਡੀ ਵਧੀਆ ਰਹੂਗੀ। ਇੱਕ ਵਾਰੀ ਚੈੱਕ ਕਰੋ ਜੀ ਗੱਡੀ। ਗੱਡੀ ਬਿਲਕੁਲ ਸਾਫ਼ ਪਈ ਆ, ਸਾਰੀ ਗੱਡੀ ਓਰੀਜਨਲ ਪੇਂਟ ਦੀ ਆ, ਸਿੰਗਲ ਸਕ੍ਰੈਚ ਨਹੀਂ ਗੱਡੀ ਤੇ। ਦੇਖੋ ਜੀ, ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 2013 ਮਾਡਲ ਆ, ਆਲਟੋ LXI ਆ, 800 ਮਾਡਲ ਆ ਇਹ।
ਜੀ।
ਫਸਟ ਓਨਰ ਦੀ ਕਾਰ ਆ, ਇੰਸ਼ੋਰੈਂਸ ਗੱਡੀ ਦੀ ਵੈਲਿਡ ਆ, 73,000 ਗੱਡੀ ਵਿਦ ਸਰਵਿਸ ਰਿਕਾਰਡ ਨਾਲ ਚੱਲੀ ਆ।
ਜੀ।
ਸਿੰਗਲ ਪੀਸ ਵੀ ਗੱਡੀ ਦਾ ਚੇਂਜ ਨਹੀਂ, ਨਟ ਮਤਲਬ ਇੱਕ ਨਟ ਵੀ ਨਹੀਂ ਖੋਲਿਆ ਹੋਇਆ ਗੱਡੀ।
ਠੀਕ ਹੈ ਜੀ, ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ, ਸਾਰੀ ਗੱਡੀ ਓਰੀਜਨਲ ਹੈ ਜੀ।
ਸਾਰੀ ਗੱਡੀ ਓਰੀਜਨਲ ਪੇਂਟ।
ਤੁਸੀਂ ਇੱਕ ਵਾਰ ਇੰਟੀਰੀਅਰ ਚੈੱਕ ਕਰੋ ਗੱਡੀ ਦਾ। ਸੀਟ ਕਵਰ ਗੱਡੀ ਦੇ ਵਿੱਚ ਬਹੁਤ ਪ੍ਰੀਮੀਅਮ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ ਜੀ, ਬਿਲਕੁਲ ਸਾਫ਼ ਸੁਥਰੀ ਗੱਡੀ ਹੈ।
ਪੰਜ ਟਾਇਰ ਨੇ ਗੱਡੀ 'ਚ।
ਠੀਕ ਹੈ ਜੀ।
ਮਤਲਬ ਪੰਜੋਂ ਨਵੇਂ ਨੇ।
ਨਵੇਂ ਨੇ, ਠੀਕ ਹੈ ਵੀਰੇ। ਡਿਮਾਂਡ ਕਿੰਨੀ ਹੈ ਵੀਰੇ ਇਹਦੀ ਗੱਡੀ ਦੀ?
ਡਿਮਾਂਡ ਇਹਦੀ ਕਰਦੇ ਆ ਵੀਰੇ 2,30,000।
2,30,000। ਬਾਕੀ ਬਾਈ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ, ਤੁਸੀਂ ਵੀਡੀਓ ਦੇਖ ਕੇ ਆਓ।
ਲੋਨ ਫੈਸਿਲਿਟੀ ਅਵੇਲੇਬਲ ਆ ਸਾਰੀਆਂ ਗੱਡੀਆਂ ਦੇ ਵੀਰੇ।
ਠੀਕ ਹੈ ਜੀ। ਅਗਲੀ ਗੱਡੀ ਇੱਕ ਤੁਹਾਨੂੰ ਹੋਰ ਚੈੱਕ ਕਰਾਉਂਦੇ ਆ, ਚਿੱਟੇ ਰੰਗ ਦੀ ਆਲਟੋ ਖੜੀ ਆ K10। ਇਹ ਵੀ ਤੁਸੀਂ ਇੱਕ ਵਾਰੀ ਗੱਡੀ ਚੈੱਕ ਕਰ ਲਓ ਜੀ, ਗੱਡੀ ਬਹੁਤ ਜ਼ਿਆਦਾ ਵਧੀਆ ਜੀ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 2014 ਮਾਡਲ ਆ।
ਜੀ।
ਸੈਕਿੰਡ ਓਨਰ ਆ, K10, ਮਤਲਬ ਤੁਹਾਨੂੰ ਤਾਂ ਪਤਾ ਆਲਟੋ K10 ਦੀ ਮਾਰਕੀਟ ਡਿਮਾਂਡ ਬਹੁਤ ਅੱਜ ਦੇ ਟਾਈਮ 'ਚ।
ਸਹੀ ਗੱਲ ਹੈ ਜੀ। ਜੀ।
ਸੈਕਿੰਡ ਓਨਰ ਆ ਗੱਡੀ, ਮਤਲਬ ਸਾਰੀ ਟੋਟਲ ਓਰੀਜਨਲ ਆ ਗੱਡੀ ਇਹ, ਬੰਪਰ ਟੂ ਬੰਪਰ, ਅਲਾਏ ਟਾਇਰ ਲੱਗੇ ਹੋਏ ਨੇ ਐਕਸਟਰਾ।
ਠੀਕ ਹੈ ਜੀ।
ਚਾਰ ਟਾਇਰ ਨੇ ਚਾਰੋਂ ਨਵੇਂ।
ਗੱਡੀ ਬਹੁਤ ਜ਼ਿਆਦਾ ਸੋਹਣੀ ਹੈ। ਇੱਕ ਵਾਰੀ ਤੁਸੀਂ ਇੰਟੀਰੀਅਰ ਵੀ ਚੈੱਕ ਕਰਾ ਦਿਓ ਭਾਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਜੀ। ਦੇਖੋ ਵੀਰੇ, ਇੰਟੀਰੀਅਰ ਚੈੱਕ ਕਰੋ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਸਾਫ਼ ਹੈ ਜੀ। ਸੀਟ ਕਵਰ ਗੱਡੀ ਦੇ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਡਿਮਾਂਡ ਕਿੰਨੀ ਕਰਦੇ ਆ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਇਹਦੀ 2,40,000 ਕਰਦੇ ਆ ਜੀ।
ਜੀ।
ਬਾਕੀ ਮੌਕੇ ਤੇ ਆਪਾਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ ਜੀ। ਇੱਕ ਗੱਡੀ ਤੁਹਾਡੇ ਲਈ ਹੋਰ ਲਿਆਏ ਅਲਟੋ ਆ ਵੀ, ਇੱਕ ਵਾਰੀ ਤੁਸੀਂ ਗੱਡੀ ਚੈੱਕ ਕਰੋ। ਗੱਡੀ ਇਹ ਵੀ ਬਹੁਤ ਜ਼ਿਆਦਾ ਸੋਹਣੀ ਹੈ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 2011 ਮਾਡਲ ਆ।
ਜੀ।
ਸੈਕਿੰਡ ਓਨਰ ਆ ਗੱਡੀ, ਇੰਸ਼ੋਰੈਂਸ ਗੱਡੀ ਦੀ ਪਈ ਆ। ਇਹ ਘੱਟ ਬਜਟ 'ਚ ਜੇ ਕਿਸੇ ਨੇ ਲੈਣੀ ਹੋਵੇ, ਗੱਡੀ ਪਾਵਰ ਕਰਾਈ ਹੋਈ ਆ ਇਹ ਸਾਰੀ।
ਓਕੇ।
LXI ਚ ਕਨਵਰਟ, LX model ਆ ਇਹ।
ਠੀਕ ਹੈ ਜੀ। ਇੱਕ ਵਾਰੀ ਵੀਰੇ ਗੱਡੀ ਦਾ ਇੰਟੀਰੀਅਰ ਵੀ ਚੈੱਕ ਕਰਾ ਦਿਓ ਜੀ। ਗੱਡੀ ਇੰਟੀਰੀਅਰ ਦੀ ਵੀ ਵਧੀਆ ਜੀ ਗੱਡੀ, ਤੁਸੀਂ ਦੇਖ ਸਕਦੇ ਹੋ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ। ਜੇ ਤੁਸੀਂ ਕੋਈ ਸਾਫ਼ ਸੁਥਰੀ ਗੱਡੀ ਲੱਭ ਰਹੇ ਹੋ ਤਾਂ ਅਲਟੋ ਦੇ ਵਿੱਚ ਵੀ ਆਪਾਂ ਨੂੰ ਤੁਹਾਨੂੰ ਤਿੰਨ ਚਾਰ ਆਪਸ਼ਨਾਂ ਦਿਖਾਤੀਆਂ, ਤੁਸੀਂ ਅਲਟੋ ਜਿਹੜੀ ਮਰਜ਼ੀ ਪਸੰਦ ਕਰਕੇ ਲੈ ਕੇ ਜਾ ਸਕਦੇ ਹੋ। ਇਹਦੀ ਕੀ ਡਿਮਾਂਡ ਹੈ ਵੀਰੇ?
ਇਹਦੀ ਵੀਰੇ 1,60,000 ਡਿਮਾਂਡ ਕਰਦੇ ਆਪਾਂ।
ਜੀ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਆਪਾਂ।
ਠੀਕ ਹੈ। ਸੋ ਬਾਈ ਜੀ, ਸਾਰੀਆਂ ਗੱਡੀਆਂ ਦੇ ਵਿੱਚ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ ਤੇ ਤੁਹਾਨੂੰ ਕੋਈ ਗੱਡੀ ਪਸੰਦ ਆਈ ਹੈ, ਤੁਸੀਂ ਲੈਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ।
ਸਾਰੀਆਂ ਗੱਡੀਆਂ ਦੀ ਆਪਣੀ ਵੀਰੇ ਗਾਰੰਟੀ ਹੋਊਗੀ, ਕਿਤੋਂ ਲੱਗੀ ਵੱਜੀ ਨਹੀਂ, ਇੰਜਨ ਗੇਅਰ ਦੀ ਬਿਲਕੁਲ ਓਕੇ ਹੋਊਗੀ।
ਠੀਕ ਹੈ।
ਹਾਂ।
ਸਾਰੀ ਗੱਡੀਆਂ ਦੀ ਗਾਰੰਟੀ ਹੈ?
ਸਾਰੀਆਂ ਗੱਡੀਆਂ ਦੀ ਗਾਰੰਟੀ ਦਵਾਂਗੇ ਵੀਰੇ ਆਪਾਂ।
ਸਾਰੀਆਂ ਗੱਡੀਆਂ ਨਾਨ ਐਕਸੀਡੈਂਟਲ?
ਨਾਨ ਐਕਸੀਡੈਂਟਲ ਨੇ ਵੀਰੇ।
ਠੀਕ ਹੈ ਜੀ।
ਕਿਸੇ ਵੀਰ ਭੈਣ ਨੇ ਪੈਸੇ ਲਾਉਣੇ ਹੋਣ, ਸੋਚ ਸਮਝ ਕੇ ਹਰ ਇੱਕ ਬੰਦਾ ਪੈਸੇ ਲਾਉਂਦਾ।
ਸਹੀ ਗੱਲ ਹੈ ਜੀ।
ਆਪਾਂ ਸਾਫ ਸੁਥਰੀਆਂ ਗੱਡੀਆਂ ਉਰੇ ਸੇਲ ਕਰਦੇ ਆ।
ਹਾਂਜੀ।
ਤੁਹਾਨੂੰ ਪਤਾ ਹੈ ਆਪਣਾ ਰਿਕਾਰਡ ਉਰੇ।
ਸਹੀ ਗੱਲ ਹੈ।
ਆਪਣਾ ਪਟਿਆਲਾ ਭਾਦਸੋਂ ਰੋਡ ਤੇ ਜੱਸੋਵਾਲ ਅੱਡੇ 'ਚ ਆਫਿਸ ਆ ਜੀ। Classic car Bazar, Bhadson road, Patiala.
ਸੋ ਬਾਈ ਜੀ, ਬਿਲਕੁਲ ਜੈਨੂਅਨ ਕੰਮ ਹੈ ਵੀਰੇ ਹੁਣਾਂ ਦਾ। ਬਾਕੀ ਜੇ ਇਦਾਂ ਦੀ ਹੋਰ ਵੀਡੀਓਜ਼ ਦੇਖਣੀਆਂ ਨੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।